ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ। ਅੱਜ ਦੀ ਵੀਡੀਓ ਹੈ ਜਿਹੜੀ, ਧਿਆਨ ਨਾਲ ਸੁਣ ਲਿਓ, ਸ਼ੇਅਰ ਕਰ ਦਿਓ, ਬਹੁਤ ਕੰਮ ਦੀ ਹੈ ਤੁਹਾਡੇ ਲਈ। ਪਹਿਲਾ ਨੰਬਰ ਤਾਂ ਜਿਹੜੇ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਹੋਣਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਹੋਊ, ਇੱਕ ਵੀਰ ਚੁਣਿਆ ਜਾਊ ਜਿਹਨੂੰ ਸੋਨੇ ਦੀ ਚੈਨ ਨਾਲ ਸਨਮਾਨ ਕਰਾਂਗੇ। ਦੂਜਾ ਨੰਬਰ ਗੱਲ ਹੈਗੀ ਐਦਾਂ ਵੀ ਇਸ ਵਾਰ ਦੀਵਾਲੀ ਦੇ ਉੱਪਰ ਭਾਈ ਮੇਸ ਰਾਸ਼ੀ ਤੇ ਕੁੰਭ ਰਾਸ਼ੀ ਦੇ, ਤਾਂ ਕਰਕੇ ਤੁਹਾਨੂੰ ਵੀਡੀਓ ਪਾ ਰਿਹਾ ਵੀ ਜਲਦੀ ਮੇਸ ਰਾਸ਼ੀ ਤੇ ਕੁੰਭ ਰਾਸ਼ੀ ਵਾਲੇ ਵੀਰ ਆਪਣਾ ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ, ਉਹਦੇ ਅਕੋਰਡਿੰਗ ਜੋ ਤੁਹਾਡਾ ਲੱਕੀ ਨੰਬਰ ਬਣਦਾ ਉਹ ਟਿਕਟ ਲੈ ਕੇ ਜਾਓ। ਪੂਜਾ ਬੰਪਰ ਆ ਗਿਆ ਡੀਅਰ ਦਾ, ਪੰਜਾਬ ਸਰਕਾਰ ਦਾ ਦੀਵਾਲੀ ਬੰਪਰ ਹੈ, ਮੰਥਲੀ ਲਾਟਰੀਆਂ ਨੇ, ਬਾਨਵੇਂ ਸੌ ਰੁਪਏ ਦਾ ਕੰਬੋ ਪੈਕ ਵੀ ਆ। ਤੇ ਤੁਹਾਨੂੰ ਬੇਨਤੀ ਮੇਰੀ ਇਹ ਆ ਵੀ ਵੀਰਿਓ, ਜਲਦੀ ਪੰਡਤ ਲਾਟਰੀ ਏਜੰਸੀ ਅਮਰਗੜ੍ਹ, ਨੇੜੇ ਗੁਰਦੁਆਰਾ ਸਿੰਘ ਸਭਾ, ਮਲੇਰਕੋਟਲੇ ਜ਼ਿਲ੍ਹੇ 'ਚ ਆ, ਜਿੱਥੋਂ ਤੁਸੀਂ ਕਰੋੜਪਤੀ ਬਣਨਾ। ਤੇ ਸ਼ਨੀਵਾਰ ਦੇ ਦਿਨ ਹੁੰਦਾ ਮੈਂ ਲੁਧਿਆਣੇ, ਸ਼ਾਪ ਨੰਬਰ ਚਾਲੀ, ਘੰਟਾ ਘਰ, ਜੀਟੀਬੀ ਮਾਰਕੀਟ। ਬਹੁਤ ਹੀ ਮਿਹਨਤ ਤੇ ਲਗਨ ਨਾਲ ਇਹ ਆਪਾਂ ਨੇ ਤਿਆਰ ਕੀਤਾ ਪ੍ਰੋਜੈਕਟ ਇਸ ਵਾਰ, ਜਿਹਦੇ ਵਿੱਚ ਮੇਸ ਰਾਸ਼ੀ ਤੇ ਕੁੰਭ ਰਾਸ਼ੀ ਮੇਨ ਆਏ ਨੇ, ਜਿਨ੍ਹਾਂ ਨੂੰ ਇਨਾਮ ਲੱਗਣ ਦੇ ਚਾਂਸ ਬਣਦੇ ਨੇ। ਪਹਿਲਾਂ ਆਪਣੀ ਤਿੰਨ ਨੌ ਵਾਲੀ ਟਿਕਟ ਜਿਹੜੀ ਡੇਢ ਕਰੋੜ ਦਾ ਇਨਾਮ ਨਿਕਲਿਆ ਸੀ, ਪ੍ਰਮਾਤਮਾ ਨੇ ਲਾਜ ਰੱਖੀ ਸੀ, ਉਹ ਵੀ ਕੁੰਭ ਰਾਸ਼ੀ ਨੂੰ ਇਨਾਮ ਲੱਗਿਆ ਡੇਢ ਕਰੋੜ ਦਾ ਸਾਰਥ ਅਗਰਵਾਲ ਨੂੰ। ਤੇ ਹੁਣ ਵਾਰੀ ਤੁਹਾਡੀ ਹੈ ਵੀਰਿਓ, ਚੌਦਾਂ ਨੌ ਦਾ ਬੰਪਰ ਆਇਆ ਢਾਈ ਕਰੋੜ ਦਾ, ਤੇ ਪੂਜਾ ਬੰਪਰ ਹੈ ਢਾਈ ਢਾਈ ਕਰੋੜ, ਪੰਜ ਕਰੋੜ ਤੇ ਦੀਵਾਲੀ ਬੰਪਰ ਛੇ ਕਰੋੜ। ਜਲਦੀ ਆ ਜਾਓ ਫਿਰ ਅਮਰਗੜ੍ਹ, ਮੇਸ ਰਾਸ਼ੀ ਤੇ ਕੁੰਭ ਰਾਸ਼ੀ। ਮੇਸ ਰਾਸ਼ੀ ਦੇ ਵਿੱਚ ਆੜਾ, ਚੱਚਾ, ਲੱਲਾ, ਕੁੰਭ ਦੇ ਵਿੱਚ ਗੱਗਾ, ਸੱਸਾ, ਦੱਦਾ। ਇਹ ਨਾਮ ਵਾਲੇ ਤਾਂ ਮਿਸ ਹੀ ਨਾ ਕਰੋ ਜੇ ਕਰੋੜਪਤੀ ਬਣਨਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਨੰਬਰ ਉੱਪਰ ਦਿੱਤੇ ਹੋਏ ਨੇ, ਬਾਕੀ ਬੋਲ ਵੀ ਦਿੰਨਾ: ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ। ਇਹ ਸਾਡੇ ਕਾਲਿੰਗ ਨੰਬਰ ਨੇ। ਇੱਕੋ ਇੱਕ ਦੁਕਾਨ ਆ ਜਿੱਥੇ ਕਰੋੜਪਤੀ ਬਣਾਏ ਜਾਂਦੇ ਨੇ ਤੇ ਬਣਦੇ ਨੇ। ਤੇ ਦਾਅਵਾ ਕਰਦੇ ਆ ਪੰਡ ਲਾਟਰੀ ਏਜੰਸੀ ਵੀ ਇਸ ਵਾਰ ਦੀਵਾਲੀ ਬੰਪਰ ਦਾ ਇਨਾਮ ਸਾਡੀਆਂ ਵੇਚੀਆਂ ਟਿਕਟਾਂ 'ਚ ਲੱਗੂਗਾ। ਤਾਂ ਕਰਕੇ ਤੁਸੀਂ ਮੌਕੇ ਦਾ ਫਾਇਦਾ ਚੁੱਕੋ, ਆ ਜਾਓ ਅਮਰਗੜ੍ਹ। ਠੀਕ ਹੈ ਜੀ? ਮੇਸ ਰਾਸ਼ੀ ਤੇ ਕੁੰਭ ਰਾਸ਼ੀ। ਧੰਨਵਾਦ।